I got broad. I'll send it to you yeah. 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 ਫਤਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਹਲਕਾ ਫਤੇਗੜ ਜੋੜੀਆਂ ਦੇ ਵਿੱਚ ਗੁਰਦਰਾ ਸਾਹਿਬ ਬਾਬਾ ਗੰਭੀ ਦਸ ਜੀ ਦੇ ਵਿਖੇ ਇੱਕ ਵੱਡਾ ਵਿਸ਼ਾਲ ਕੰਟ ਹੋਇਆ ਸੰਤਾਂ ਦੇ ਪਿਆਰ ਸਦਕਾ ਛੋਟੀ ਜੀ ਬੇਨਤੀ ਕੀਤੀ ਸੀ ਔਰ ਵੱਡਾ ਕੱਢ ਦਾ ਰੁਕ タル ਗਈ ਸੋ ਇਹਦਾ ਸਾਡਾ ਇਕੱਠ ਕਰਨ ਦਾ ਮੇਨ ਮਤਲਬ ਇਹ ਸੀ ਕਿ ਜੋ ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਨੇ ਜੋ ਵੱਧ ਤੋਂ ਵੱਧ ਹੁੰਦੇ ਜਾ ਰਹੇ ਨੇ ਸੰਗਤਾਂ ਨੂੰ ਵੱਧ ਵੱਧ ਅਵੇਅਰ ਕੀਤਾ ਜਾਵੇ ਤੇ ਜੋ ਬੰਦੀ ਸਿੰਘ ਲੰਬੇ ਸਮੇਂ ਤੋਂ ਜਿਹੜੇ ਨੇ ਜ਼ਿਲ੍ਹਿਆਂ ਦੇ ਵਿੱਚ ਬੰਦ ਕੀਤੇ ਹੋਏ ਨੇ ਭਾਈ ਅਮਰਪਾਲ ਸਿੰਘ ਉਹਨਾਂ ਤੇ ਨਜਾਇਜ਼ ਐਨਆਰਸੀ ਲਗਾਈ ਗਈ ਹੈ ਇਸ ਦੀ ਵਾਰ ਉਹਨਾਂ ਬਾਰੇ ਸੰਗਤਾਂ ਨੂੰ ਇੱਕ ਜਥੇਬੰਦ ਤਰੀਕੇ ਨਾਲ ਕਾਫਲੇ ਦੇ ਰੂਪ ਵਿੱਚ ਇਕੱਠਿਆਂ ਕਰਕੇ ਸਰਕਾਰ ਦੇ ਵਿਰੋਧ ਦੇ ਵਿੱਚ ਇਹ ਚੀਜ਼ ਜਿਹੜੀ ਦਰਸਾਈ ਜਾਵੇ ਕਿ ਹਜ਼ਾਰਾਂ ਲੱਖਾਂ ਲੋਕ ਜਿਹੜੇ ਨੇ ਭਾਈ ਅਮਰਪਾਲ ਸਿੰਘ ਤੇ ਬੰਦੀ ਸਿੰਘਾਂ ਦੇ ਨਾਲ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਰਹਾਅ ਕੀਤਾ ਜਾਵੇ ਤੇ ਬਾਕੀ 9 ਅਗਸਤ ਨੂੰ ਜਿਹੜੀ ਬਾਬਾ ਬਖਾਲਾ ਸਾਹਿਬ ਵਿਖੇ ਕਾਨਫਰੰਸ ਹੈ ਉਹਦੇ ਸਬੰਧ ਦੇ ਵਿੱਚ ਵੀ ਅੱਜ ਫਟੇਗੜ ਜੂੜੀਆਂ ਹਲਕੇ ਦੀ ਸੰਗਤ ਨੂੰ ਇੱਥੇ ਲਾਮਬੰਦ ਕੀਤਾ ਗਿਆ ਸੀ ਔਰ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਜੇ ਇੱਥੇ ਵਿਸ਼ਾਲ ਇਕੱਠ ਹੋਇਆ ਹੈ ਤਾਂ ਇੱਕ ਇੱਕ ਸਿੰਘ ਪੰਜ ਪੰਜ ਸਿੰਘ ਨਾਲ ਹੋਰ ਲੈ ਕੇ ਬਾਬਾ ਕਿਤੇ ਵੱਡੀ ਗਿਣਤੀ ਦੇ ਰੂਪ ਵਿੱਚ ਵੱਡੀਆਂ ਗੱਡੀਆਂ ਘਾਰਾਂ ਲੈ ਕੇ ਆਪਣੀ ਟ੍ਰੈਕਟਰਾਲੀਆਂ ਤੋਂ ਵੱਡੇ ਕਾਫਲੇ ਦੇ ਰੂਪ ਵਿੱਚ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚਾਂਗੇ ਤੇ ਸੰਤਾਂ ਨੂੰ ਇਹ ਦੱਸਾਂਗੇ ਕਿ ਤੁਸੀਂ ਇੱਕ ਅਮਰਪਾਲ ਸਿੰਘ ਡਿਬੜੂਗੜ ਬੰਦ ਕੀਤਾ ਤੇ ਹਜ਼ਾਰਾਂ ਅਮਰਪਾਲ ਸਿੰਘ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਫਿਰ ਜੜੇ ਬਾਬਾ ਜੀ ਅੱਜ ਦੀ ਸਪੀਡ ਨਾਲ ਸਹੀ ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਬਤੈ ਅਸੀਂ ਗਰਦਾਸਪੁਰ ਜਿਲ੍ਹੇ ਦੀ ਪੂਰੀ ਸੰਗਤ ਦਾ ਸਤਿ ਸਿਰ ਤੋਂ ਧੰਨਵਾਦ ਕਰਦੇ ਆਂ ਖਾਸ ਕਰਕੇ ਜਗਰਾਤ ਸਿੰਘ ਜੀ ਹੋਣਾਗਾ ਇਹਨਾਂ ਦੀ ਟੀਮ ਦਾ ਕਿ ਜਿਨ੍ਹਾਂ ਨੇ ਇਹ ਪ੍ਰੋਲਾ ਕਰਕੇ ਸੰਗਤਾਂ ਨੂੰ ਇਕੱਠੇ ਕਰਕੇ ਸਾਨੂੰ ਦਰਸ਼ਨ ਕਰਾਏ ਆ ਸੰਗਤਾਂ ਦੇ ਤੇ ਅਸੀਂ ਸੰਗਤਾਂ ਨੇ ਮਤਲਬ ਬਹੁਤ ਵੱਡਾ ਸ਼ਾਬਾਹ ਉਹਨਾਂ ਦਾ ਤੇ ਅਕਾਲੀ ਦਲ ਵਾਰਿਸ ਪੰਜਾਬ ਨਾਲ ਜੁੜਦਾ ਅਸੀਂ ਇਸ ਕਰਕੇ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਇਹਨਾਂ ਦੀ ਟੀਮ ਦਾ ਵੀ ਕਰਦੇ ਆ ਤੇ ਸੰਗਤਾਂ ਨੂੰ ਇੱਕ ਬੇਨਤੀ ਕੀਤੀ ਗਈ ਆ ਕਿ ਜਿਹੜੀ 9 ਅਗਸਤ ਨੂੰ ਬਾਬਾ ਬਕਰਾਲਾ ਸਾਹਿਬ ਵਿਖੇ ਕਾਨਫਰੰਸ ਹੋ ਰਹੀ ਆ ਉਹਦੇ ਚ ਵੀ ਤੁਸੀਂ ਬਦ ਤੁਮਰ ਚੜ ਕੇ ਹਾਜ਼ਰੀ ਭਰੋ ਤੇ ਜੋ ਸਾਡੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਅੱਗੇ ਲਈ ਕੋਈ ਅਪਰੂਪ ਖਤਾਇਗਾ ਸਕੇ ਕੋਈ ਗੁਰਦਾਰ ਉਸ ਜਿਹੜੀ ਅਮਰਪਾਲ ਜੀ ਦੀ ਕਦੋਂ ਤੱਕ ਹੁੰਦੀ ਰਹੇਗੀ ਇੱਥੇ ਇੱਥੇ ਮੇਰਾ ਖਿਆਲ ਹੈ ਜੀ ਤੇ ਤੁਸੀਂ ਦੇਖ ਹੀ ਰਹੇ ਜੋ ਕਿ ਜਿਹੜਾ ਵੀ ਕੋਈ ਆਗੂ ਸਾਡੀ ਕੌਮ ਨੂੰ ਲੀਡਰਲੈਸ ਰੱਖਣਾ ਚਾਹ ਰਹੀਆਂ ਸਰਕਾਰਾਂ ਤੇ ਜਿਹੜਾ ਵੀ ਕੋਈ ਸਾਡੀ ਕੌਮ ਦੀ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਜੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਮਨਾਂ 'ਚ ਉਹਦੇ ਪ੍ਰਤੀ ਨਫ਼ਰਤ ਪੈਦਾ ਕਰਨ ਵਾਸਤੇ ਸਾਰਾ ਕੁਝ ਪ੍ਰਾਪੇਵੰਦਾ ਕੀਤਾ ਜਾਂਦਾ ਪਰ ਇਹ ਪ੍ਰਾਪੇਖੰਡਾ ਮੇਰੇ ਖਿਆਲ ਆ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਇਹ ਆਪਣੀਆਂ ਵੀ ਟੁੱਟ ਜਾਂਦਾ ਜਦੋਂ ਪਹਿਲਾਂ ਵੀ ਜਦੋਂ ਉਹਨਾਂ ਦੀ ਗ੍ਰਿਫਤਾਰੀ ਦਾ ਸਮਾਂ ਸੀ ਉਦੋਂ ਵੀ ਬੜਾ ਬੜੀ ਰੌਲੀ ਪਈ ਇਹ ਬਹੁਤ ਕੁਛ ਦਿਨ ਰਾਤ ਤੇ ਚੰਦਰਾ ਤੇ ਉਹ ਕੋ ਚੱਲਦਾ ਰਿਹਾ ਪਰ ਉਦੋਂ ਬਾਅਦ ਚ ਵੀ ਸੰਕਤਾ ਨੇ ਜਿਹੜਾ 2024 ਚ ਇੱਕ ਬਹੁਤ ਵੱਡੀ ਦੰਦ ਜਦਾ ਕੇ ਉਹ ਉਸ ਉਹਨਾਂ ਸਾਰਿਆਂ ਦੇ ਮੂੰਹ ਬੰਦ ਕੀਤੇ ਸੀ ਉਦੋਂ ਬਾਅਦ ਚ ਵੀ ਹੁਣ ਇਹਨਾਂ ਨੂੰ ਇਹ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਵੀ ਡਰ ਪਿਆ ਹੋਇਆ ਕਿ ਅਮਰਤਪਾਲ ਦੇ ਬਾਹਰ ਆਉਣ ਨਾਲ ਜਾਂ ਉਹਨਾਂ ਦੀ ਜਿਹੜੀ ਗੱਦ ਬਹੁਤ ਬਹੁਤ ਉੱਚਾ ਹੋ ਰਿਹਾ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾ ਸਕੇ ਪਰ ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਤੁਸੀਂ ਦੇਖੋ ਕਿ ਪਰਸੋਂ ਉਹ ਪਗਵਾਨ ਸਿੰਘ ਬਾਜੇ ਕੇ ਪ੍ਰਧਾਨ ਮੰਤਰੀ ਉਹ ਆਇਆ ਤੇ ਉਹ ਜੋ ਇਲਜ਼ਾਮ ਇਹਨਾਂ ਤੇ ਉਹ ਝੂਠੇ ਸੱਚੇ ਉਹਨਾਂ ਵੱਲ ਕੋ ਭਗਵਾਨ ਸਿੰਘ ਵੱਲੋਂ ਹੀ ਕਿਹਾ ਕਿ ਜਾ ਰਿਹਾ ਸੀ ਕਿ ਉਹ ਕਹਿ ਰਿਹਾ ਜੀ ਉਹ ਇਦਾਂ ਨਸ਼ੇ ਕਰ ਰਿਹਾ ਜੀ ਉਹ ਕਰ ਰਿਹਾ ਉਹਨੇ ਸਾਰਾ ਗੋਸ ਕੁੜ ਨਖਟੇ ਨਾਨਕਾ ਉਹ ਸੱਚ ਰਹੀ ਉਹਨੇ ਸੱਚੇ ਇੱਕਦਮ ਪ੍ਰਗਟ ਕਰਤਾ ਕਿ ਮੇਰਾ ਖਿਆਲ ਆ ਕਿ ਹੋਣੇ ਜਿਹੜੀਆਂ ਧਿਰਾਂ ਇਲਜ਼ਾਮ ਲਾਉਣ ਵਾਲੀਆਂ ਜਿਹਨਾਂ ਪ੍ਰਪਗੈਂਡਾ ਉਹਨਾਂ ਨੂੰ ਸਮਝਾਣਾ ਚਾਹੀਦਾ ਕਿ ਇਹਦੇ ਨਾਲ ਕੁਝ ਨਹੀਂ ਹੋਣਾ ਤੁਸੀਂ ਜੇ ਕੁਝ ਕਰਨਾ ਤੇ ਪੰਜਾਬ ਦੇ ਲੋਕਾਂ ਲਈ ਕਰੋ ਪੰਜਾਬ ਦੀ ਕੋਈ ਕੋਈ ਜਿਹੜੀ ਮਸਲਾ ਕੋਈ ਹੱਲ ਕਰਾਓ ਕੋਈ ਨੌਜਵਾਨੀ ਨਸ਼ੇ ਜਾ ਰਹੇ ਦੇ ਵਾਸਤੇ ਕੋਈ ਆਪਣਾ ਕੋਈ ਲਹਿਰ ਖੜੀ ਕਰੋ ਨਾ ਕਿ ਅਮਰਤਪਾਲ ਨੂੰ ਭੱਡ ਭੰਡ ਕੇ ਤੁਹਾਡੀ ਰਾਜਨੀਤੀ ਜ਼ਰਾ ਦਿਨ ਹੀ ਚਲੇਗੀ ਸੁਪੀਰ ਪਾਲ ਸਿੰਘ ਨੇ ਮਾਦਾਜੀ ਥੋੜੀ ਜਿਹੀ ਗ੍ਰੀਆ ਤੇ ਲੱਤ ਨੇ ਸ਼ਬਦਾਵਲੀ ਵਰਤਦੀ ਉਹਦੇ ਬਾਰੇ ਕੋ ਜਵਾਬ ਦੇਣਾ ਚਾਹੀਦਾ ਮੇਰੇ ਖਿਆਲ ਹੈ ਕਿ ਜੀ ਬੜੀ ਸ਼ਰਮਨਾਕ ਘਟਨਾ ਵਾ ਕਿ ਜਿਹੜੇ ਉਹ ਬਹੁਤ ਛੇਰਾਂ ਬਾਅਦ ਉਹਨਾਂ ਨੂੰ ਪੇਸ਼ੀ ਤੇ ਲਿਆਂਦਾ ਗਿਆ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਸੋਚਿਆ ਸੀ ਕਿ ਸ਼ਾਇਦ ਅਸੀਂ ਉਹਨਾਂ ਨੂੰ ਖੁੱਲੀ ਮੁਲਾਕਾਤ ਕਰ ਸਕਦੇ ਹਾਂ ਮਿਲਾਂਗੇ ਜਾਂ ਉਹਨਾਂ ਦੀ ਕੋਈ ਘਰ ਦੀ ਕੋਈ ਗੱਲਬਾਤ ਦੱਸਾਂਗੇ ਜਾਂ ਉਹਨਾਂ ਦਾ ਕੋਈ ਕੋਈ ਕੰਢੀੜਾ ਕੱਪੜਾ ਉਹਨਾਂ ਨੂੰ ਚਾਹੀਦਾ ਹੋਵੇ ਤੋਂ ਅਸੀਂ ਦੇ ਸਕਾਂਗੇ ਪਰ ਮੇਰਾ ਖਿਆਲ ਹੈ ਕਿ ਹਾਤ ਹੋ ਕੇ ਇਦਾਂ ਦੇ ਪੈਦਾ ਕੀਤੇ ਗਏ ਕਿ ਜਗਰੂ ਪਤਾ ਨਹੀਂ ਕਿ ਕਿੱਡੇ ਵੱਡੇ ਦਸ਼ਤ ਕਰਦਾ ਨੂੰ ਅਸੀਂ ਫੜ ਕੇ ਲਿਆਂਦਾ ਤੇ ਇਹ ਉਹਨਾਂ ਨੂੰ ਕਿਸੇ ਦੇ ਮੱਥੇ ਨਾ ਲੱਗਣ ਦਿੱਤਾ ਗਿਆ ਤੇ ਜਦੋਂ ਸੰਗਤਾਂ ਹੋ ਗਏ ਹੋਈਆਂ ਤਾਂ ਉਹਨਾਂ ਨਾਲ ਬੜਾ ਬਰਸਲੂਕੀ ਕੀਤੀ ਗਈ ਬੜਾ ਬੁਰਾ ਵਿਹਾਰ ਕੀਤਾ ਗਿਆ ਸਾਡੀਆਂ ਬੀਬੀਆਂ ਦੇ ਸਿਰਾਂ ਤੋਂ ਚੁੰਨੀਆਂ ਲਾਈਆਂ ਗਈਆਂ ਉਹਨਾਂ ਨੂੰ ੱੱਕੇ ਮਾਰੇ ਗਏ ਬੱਚਿਆਂ ਨੂੰ ਹੈ ਤੇ ਇਹ ਸੀ ਜਿਹੜੀ ਮੇਰਾ ਖਿਆਲ ਹੈ ਕਿ ਇੱਕ ਜ਼ਿੰਮੇਵਾਰ ਜਿਹੜੇ ਅਫਸਰ ਆ ਜੋ ਉਹਨਾਂ ਨੇ ਉੱਥੇ ਬੋਲਿਆ ਮੇਰਾ ਖਿਆਲ ਹੈ ਕਿ ਉਹਨਾਂ ਨੇ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਜਿਹੜੀਆਂ ਗੱਲਾਂ ਕੀਤੀਆਂ ਇਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸੋਭਦੀਆਂ ਨਹੀਂ ਤੇ ਉਹਦਾ ਜਿਹੜਾ ਅਸੀਂ ਨੋਟਸ ਲੈ ਰਹੇ ਆ ਤੇ ਅਸੀਂ ਮੇਰਾ ਖਿਆਲ ਹੈ ਕਿ ਆਪਣੇ ਲੀਗਲ ਟੀਮ ਨੂੰ ਵੀ ਕਿਹਾ ਅੱਜ ਅਸੀਂ ਉਹਦੇ ਉਸ ਵੇਸੇ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਆ ਤੇ ਆਉਣ ਵਾਲੇ ਸਮੇਂ ਚ ਅਸੀਂ ਉਹਦਾ ਜਿਹੜਾ ਕਿ ਜੋ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ ਅਰਦਾਸ ਕੋਈ ਕਰਨ ਦੀ ਕੋਸ਼ਿਸ਼ ਕੀਤੀ ਆ ਉਹ ਉਹਦਾ ਉਹ ਦੱਸਿਓ ਉਹਨਾਂ ਕੋਲੋਂ ਉਹਦਾ ਜਵਾਬ ਲਵਾਂਗੇ